ਇੱਕ ਦਿਨ ਬੰਤਾ ਬੰਤੀ ਦੋਵੇਂ ਲੱਗ ਪਏ ਦੁੱਖ ਫਰੋਲਣ। ਰੱਬ ਚੰਗਾ ਤੇ ਜੱਗ ਚੰਦਰੇ ਦੀਆਂ ਲੱਗੇ ਗੰਢਾਂ ਖੋਲ੍ਹਣ। ਬੰਤਾ ਰੱਬ ਦੀ ਬਾਤ ਸੁਣਾਵੇ, ਬੰਤੀ ਜੀ ਨਾ ਬੋਲਣ। ਗੜਵੇ ਵਾਂਗੂ ਰੱਖਤਾ ਮਾਂਜ ਕੇ ਜੱਗ ਨੇ ਤੇਰਾ ਢੋਲਣ। ਫੇਲ ਕਰਾਤਾ ਨੀ ਤੂੰ ਬਣ ਕੇ ਵਿੱਚ ਵਿਚੋਲਣ, ਫੇਲ ਕਰਾਤਾ ਨੀ ਤੂੰ ਬਣ ਕੇ ਵਿੱਚ ਵਿਚੋਲਣ। ਕਿਉਂ ਬੰਤਿਆ ਬੁੜ ਬੁੜ ਕਰਦਾ, ਬੰਤੀ ਵੀ ਫਿਰ ਬੋਲੀ। ਬਚਪਨ ਗਿਆ, ਜਵਾਨੀ ਲੰਘੀ, ਤੈਂ ਨਾ ਅੱਖ ਵੇ ਖੋਲ੍ਹੀ। ਨੱਚ ਨਾ ਬਹੁਤਾ ਢੋਲ ਦੇ ਉੱਤੇ, ਰਹੇ ਸਮਝਾਉਂਦੇ ਢੋਲੀ। ਹੱਥ ਰੱਸਾ ਗੰਢ ਸਿਰੇ ਤੇ, ਗੱਲ ਨਾਪੀ ਤੇ ਤੋਲੀ। ਫੇਲ ਤਾਂ ਹੋਣਾ ਈ ਸੀ, ਤੂੰ ਬੰਤੀ ਵੀ ਰੋਲੀ। ਫੇਲ ਤਾਂ ਹੋਣਾ ਈ ਸੀ, ਤੂੰ ਬੰਤੀ ਵੀ ਰੋਲੀ। ਸੁਣ ਨੀ ਬੰਤੀਏ, ਬਾਰਾਂ ਤਾਲੀਏ ਤੂੰ ਹੀ ਪਿੱਟਣੇ ਪਾਏ। ਤੇਰਾਂ ਤੇਰਾਂ ਤੂੰ ਕਹਿਣ ਨਾ ਦਿੱਤਾ, ਪੁੱਠੇ ਸਬਕ ਪੜ੍ਹਾਏ। ਲੰਘੇ ਡੰਗ ਦੀ ਮੱਝ ਦੇ ਵਾਂਗੂ ਤੈਂ ਚਾਟ ਤੇ ਲਾਏ। ਘਰ ਘਾਟ ਦੇ ਰਹਿਣ ਨਾ ਦਿੱਤਾ, ਤਾਂ ਹੀ ਅੱਜ ਕੁਮਲਾਏ। ਫੇਲ ਕਰਾਤਾ ਨੀ ਤੂੰ ਬੰਤੀਏ ਉਲਝਾਏ, ਫੇਲ ਕਰਾਤਾ ਨੀ ਤੂੰ ਬੰਤੀਏ ਉਲਝਾਏ, ਫੇਲ ਕਰਾਤਾ ਨੀ ਤੂੰ ਬੰਤੀਏ ਉਲਝਾਏ। ਆ ਨੀ ਬੰਤੀਏ ਬਹਿ ਨੀ ਬੰਤੀਏ, ਨਿੱਤ ਮੈਨੂੰ ਸੀ ਕਹਿੰਦਾ। ਆ ਨੀ ਬੰਤੀਏ ਬਹਿ ਨੀ ਬੰਤੀਏ, ਨਿੱਤ ਮੈਨੂੰ ਸੀ ਕਹਿੰਦਾ। ਧੂੰਆਂ ਚਾਤਰਾ ਕੱਢਵੀਂ ਜੁੱਤੀ, ਬਣ ਬਣ ਜਾਨੀ ਬਹਿੰਦਾ। ਬੱਕਰੀ ਬੰਤੇ ਦੀ ਨੋਟ ਨਾ ਖਾਵੇ, ਬੱਕਰੇ ਬੁਲਾਉਂਦਾ ਰਹਿੰਦਾ। ਕਿੱਧਰ ਗਏ ਤੇਰੇ ਬੁੱਲੇ ਲੁੱਟੇ, ਕਾਹਤੋਂ ਭੱਜ ਭੱਜ ਪੈਂਦਾ। ਫੇਲ ਤਾਂ ਹੋਣਾ ਈ ਸੀ, ਸੀ ਰੱਬ ਨੂੰ ਸ਼ੀਂਬਾ ਕਹਿੰਦਾ। ਫੇਲ ਤਾਂ ਹੋਣਾ ਈ ਸੀ, ਸੀ ਰੱਬ ਨੂੰ ਸ਼ੀਂਬਾ ਕਹਿੰਦਾ। ਚੱਲ ਬੰਤੀਏ ਟੁੱਟੀ ਮਾਲਾ ਬਹਿ ਕੇ ਫੇਰ ਪਰੋਈਏ। ਫੁੱਲੋ ਮਿੱਠੀ ਡਾਢੇ ਅੱਗੇ ਜਾ ਕੇ ਦੁੱਖੜੇ ਰੋਈਏ। ਦਾਨੀ ਵਾਂਗੂ ਕੱਖਾਂ ਤੋਂ ਨੀ ਚੱਲ ਲੱਖ ਦੇ ਹੋਈਏ। ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਹੋਰ ਨਾ ਨੇਰਾ ਢੋਈਏ। ਰੱਬ ਭੁਲਾਤਾ ਨੀ, ਰੱਬ ਭੁਲਾਤਾ ਨੀ, ਤੈਂ ਜਿੰਦੇ ਅਧਮੋਈਏ। ਰੱਬ ਭੁਲਾਤਾ ਨੀ, ਤੈਂ ਜਿੰਦੇ ਅਧਮੋਈਏ। ਰੱਬ ਭੁਲਾਤਾ ਨੀ, ਤੈਂ ਜਿੰਦੇ ਅਧਮੋਈਏ।